ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਹੈ ਜੀ?
ਬਹੁਤ ਵਧੀਆ ਜੀ।
ਸਿਹਤਾਂ ਤਾਂ ਠੀਕ ਲੱਗਦੀਆਂ। ਅੱਜ ਅੰਮ੍ਰਿਤ ਵੇਲਾ ਇੱਥੇ ਲੁਧਿਆਣੇ ਖੜੇ ਆ, 29 ਤਰੀਕ ਹੈ, ਦਿਲ ਦੀ ਧੜਕਣ ਧੜਕਦੀ ਹੈ ਜੀ ਸਾਰਿਆਂ ਦੀ।
ਦਿਲ ਦੀ ਹੈ ਧੜਕਦੀ ਹੈ, ਫੁੱਲ ਫੁੱਲ ਧੜਕਦੀ ਹੈ ਜੀ, ਵਧੀਆ ਜੀ।
ਹਾਂ ਵੀ ਦੋਸਤੋ, ਤੇ ਸਰ ਜੀ ਦੱਸੋ ਫਿਰ ਤੁਹਾਡਾ ਕਿੰਨਾ ਵਜਨ ਘਟਾਇਆ, ਫਿੱਟ ਮੈਰਾਥਨ ਨੇ ਤੁਹਾਨੂੰ ਮਤਲਬ ਕਿੰਨਾ ਐਕਸਾਈਟਡ ਕੀਤਾ?
ਮੈਂ ਗੁਰਜੀਤ ਵਰਮਾ ਲੁਧਿਆਣੇ ਤੋਂ ਹਾਂ।
ਜੀ,
ਮੈਂ 62 ਸਾਲ ਦੀ ਉਮਰ 'ਚ ਆਪਣੇ ਸਰੀਰ 'ਚ 62 ਕਿਲੋ ਹੀ ਫੈਟ ਕੱਢਤੀ।
ਵੈਰੀ ਗੁੱਡ।
ਫੈਟ ਕਿੱਦਾਂ ਕੱਢੀ? ਆਪਣੇ ਕੋਚ ਦੀ ਟ੍ਰੇਨਿੰਗ ਦੇ ਹਿਸਾਬ ਨਾਲ।
ਆਹ ਦੇਖੋ ਜੀ, ਆ ਪਹਿਲਾਂ ਅੰਕਲ ਜੀ ਇਹ ਸੀਗੇ ਜੀ, ਤੇ ਹੁਣ ਇਹ ਬਿਲਕੁਲ ਜਵਾਨ ਹੋ ਚੁੱਕੇ ਆ ਜੀ।
ਕਿ ਹੁਣ ਭੱਜਣ ਨੂੰ ਜੀ ਕਰਦਾ, ਹਰ ਮੈਰਾਥਨ ਲਗਾਉਣ ਨੂੰ ਜੀ ਕਰਦਾ।
ਓ ਵੈਰੀ ਗੁੱਡ।
ਮੈਰਾਥਨ ਕਾਹਦੇ ਵਾਸਤੇ ਲਗਾਉਣੀ ਹੈ? ਆਪਣੇ ਬੱਚਿਆਂ ਵਾਸਤੇ ਲਗਾਉਣੀ ਹੈ, ਆਪਣੀ ਜਨਰੇਸ਼ਨ ਜਿਹੜੀ ਬੱਚੇ ਮੇਰੇ ਆਉਣ ਵਾਲੇ ਆ, ਯੰਗ ਜਨਰੇਸ਼ਨ ਹੈ, ਓਵਰਵੇਟ ਨਾ ਹੋਣ, ਜਿਸ ਤਰ੍ਹਾਂ ਮੈਂ ਹੋ ਗਿਆ ਸੀਗਾ, ਓਵਰਵੇਟ ਨਾ ਹੋਣ।
ਆਪਣੀ ਫੈਮਿਲੀ ਵਾਸਤੇ, ਜੀ ਜੀ ਜੀ।
ਮੈਂ ਭੱਜਦਾ ਕਿ ਬੱਚਿਆਂ।